ਪਲਾਂਟਡ ਆਰਐਸਐਸ ਦਾ ਜਦੋਂ ਪੰਜਾਬ ਦੇ ਅੰਦਰ ਲਿਆਇਆ, ਉਹ ਵੀ ਆਰਐਸਐਸ ਲੈ ਕੇ ਆਈ, ਕਹਿੰਦੇ ਹੁਣ ਚੋਣਾਂ ਲੜਾਈਆਂ, ਉਦੋਂ ਪੈਰਵਾਈ ਕੌਣ ਕਰ ਰਿਹਾ?
ਸ਼੍ਰੋਮਣੀ ਕਮੇਟੀ ਉਹਨਾਂ ਦੇ ਉਹਨਾਂ ਦੀ ਹੈਲਪ ਕਰਦੀ ਰਹੀ ਉਸ ਟਾਈਮ ਤੇ। ਜੇ ਆਰਐਸਐਸ ਦਾ ਬੰਦਾ ਸੀ ਤੇ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਤੇ ਫਿਰ ਉਦੋਂ ਭੱਜੇ ਕਿਉਂ ਸੀ ਕਹਿੰਦੇ ਜਦੋਂ ਪੁਲਿਸ ਗ੍ਰਿਫਤਾਰ ਕਰਨ ਆਈ ਸੀ?
ਤੇ ਅੰਮ੍ਰਿਤਪਾਲ ਦੀ ਬਹੁਤ ਵੱਡੀ ਬਹਾਦਰੀ ਸੀ ਕਿ ਇਹਨੇ ਅੱਸੀ ਹਜ਼ਾਰ ਦੀ ਫੋਰਸ ਚੋਂ ਉਹ ਇਹਨਾਂ ਦੇ ਹੱਥ 'ਚ ਨਹੀਂ ਆ ਰਿਹਾ। ਤੇ
ਤੁਸੀਂ ਬਹਾਦਰੀ ਕਹਿੰਦੇ, ਉਹ ਡਰ ਗਿਆ ਸੀਗਾ ਤਾਂ ਕਰਕੇ ਭੱਜ ਗਿਆ। ਨਸ਼ੇ ਤੇ ਵੀ ਸਵਾਲ ਉਠਾ ਰਹੇ ਤੁਹਾਡੇ ਤੇ, ਖਾਓ ਇੱਕ ਵੀ ਬੰਦਾ ਸਾਬਿਤ ਕਰੋ ਵੀ ਜਿਹੜਾ ਨਸ਼ਾ ਛੱਡਿਆ ਹੋਵੇ ਅੰਮ੍ਰਿਤਪਾਲ ਕਰਕੇ। ਤੁਹਾਡੇ ਹੀ ਪਿੰਡ ਦੇ ਇੱਕ ਬੰਦੀ ਸਿੰਘ ਨੇ ਚੌਂਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਭਾਈ ਗੁਰਦੀਪ ਸਿੰਘ ਖੇੜਾ, ਕਹਿੰਦੇ ਉਹਨਾਂ ਦੇ ਪਰਿਵਾਰ ਦੇ ਮੂਹਰ ਦੀ ਅੰਮ੍ਰਿਤਪਾਲ ਲੰਘ ਜਾਂਦੇ ਸੀ, ਕਦੇ ਘਰੇ ਵੀ ਨਹੀਂ ਗਏ ਉਹਨਾਂ ਦੇ ਨਾਲ।
ਇਹੋ ਜਿਹੇ ਬੇਤੁਕੇ ਇਲਜ਼ਾਮ ਤੁਸੀਂ ਪਿੰਡ ਦੇ ਲੋਕਾਂ ਤੋਂ ਇਨਕੁਆਇਰੀ ਕਰੋ। ਇਹ ਉਹਨਾਂ ਨੇ ਸਾਰੀ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਪਰੋਲ ਦਵਾਈ, ਤੇ ਜਦੋਂ ਕਿ ਉਹਦੇ ਬਾਪ ਉਹਨੂੰ ਇੱਥੇ ਪਿੰਡ 'ਚ ਰਹਿਣ ਨਹੀਂ ਦੇਣਾ ਚਾਹੁੰਦਾ।
ਹੂੰ ਅੰਮ੍ਰਿਤਪਾਲ ਇੱਕ ਸਾਲ ਦੇ ਅੰਦਰ ਜੇਲ੍ਹ ਦੇ ਵਿੱਚ ਜਾ ਕੇ ਚੋਣ ਲੜਨ ਨੂੰ ਤਿਆਰ ਹੋ ਗਿਆ ਕਿ ਮੈਂ ਜੇਲ੍ਹੋਂ ਬਾਹਰ ਆ ਜਾ। ਕਹਿੰਦੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਉਹਨਾਂ ਨੇ ਤਾਂ ਕਦੇ ਨਹੀਂ ਇਹ ਚੀਜ਼ ਅਪਣਾਈ ਕਿ ਅਸੀਂ ਚੋਣਾਂ ਲੜ ਕੇ ਬਾਹਰ ਆ ਜਾਈਏ।
ਇਹ ਜਿਹੜੇ ਇਹ ਬੰਦੇ ਸਵਾਲ ਕਰਦੇ, ਇਹਨਾਂ ਇਹਨਾਂ ਨੂੰ ਵੀ ਉਹਨਾਂ ਨੂੰ ਜਗਤਾਰ ਸਿੰਘ ਹਵਾਰਾ ਨੂੰ ਚੋਣ ਲੜਾ ਕੇ ਲਿਆਉਣਾ ਚਾਹੀਦਾ ਇਸ ਵਾਰ।
ਕਲੀਨ ਸ਼ੇਪ ਸੀਗੇ, ਉਹਨਾਂ ਨੇ ਕੇਸ ਵੀ ਨਹੀਂ ਰੱਖੇ ਹੋਏ ਸੀਗੇ, ਬੰਦਾ ਤਾਂ ਮੋਨਾ ਸੀਗਾ, ਤੁਸੀਂ ਇਹ ਬੰਦਾ ਅਚਾਨਕ ਆ ਕੇ ਬਦਲ ਗਿਆ।
ਕੋਈ ਬੰਦਾ ਅਗਰ ਸੁਧਰ ਜਾਂਦਾ ਜਾਂ ਵਾਪਸ ਆ ਜਾਂਦਾ ਆਪਣੇ ਮੁੱਖ ਧਾਰਾ 'ਚ, ਤੇ ਇਹ ਚੀਜ਼ ਹੈ ਕਿ ਇਹਦੇ 'ਤੇ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ।
ਲਾਲਜੀਤ ਭੁੱਲਰ ਕਹਿੰਦੇ ਪੰਜਾਹ ਹਜ਼ਾਰ ਵੋਟ ਹੀ ਪੈਣੀ ਆ ਅੰਮ੍ਰਿਤਪਾਲ ਨੂੰ, ਮੈਨੂੰ ਵੱਧ ਵੋਟਾਂ ਪੈਣਗੀਆਂ। ਉਧਰ ਕੁਲਬੀਰ ਜੀਰਾ ਕਹੀ ਜਾਂਦੇ ਆ ਮੈਨੂੰ ਸੀ I D ਵਾਲਿਆਂ ਨੇ ਰਿਪੋਰਟ ਦਿੱਤੀ ਆ। ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਨੂੰ ਤਾਂ ਵਧਾਈ ਦੇ ਕੇ ਸੀ I D ਵਾਲੇ ਆ ਕੇ ਵੀ ਭਾਈ ਵਲਟੋਹਾ ਸਾਹਿਬ ਤੁਸੀਂ ਤਾਂ ਜਿੱਤੇ ਪਏ ਹੋ।
ਚਾਰ ਜੂਨ ਨੂੰ ਰਿਜ਼ਲਟ ਆ ਜਾਣਾ, ਤੇ ਉਦੋਂ ਪਹਿਲਾਂ ਤੇ ਕਿਹਨੂੰ ਕਿੰਨੀਆਂ ਪੈਂਦੀਆਂ ਇਹ ਤੇ ਹੁਣ ਸਮਾਂ ਦੱਸੂਗਾ ਨਾ।
ਹੂੰ ਤੇ ਅਮਿਤ ਸ਼ਾਹ ਆਉਂਦੇ ਨੇ ਪੰਜਾਬ, ਕਹਿੰਦੇ ਕਿ ਬੇਅੰਤ ਸਿੰਘ ਨੂੰ ਮਾਰਨ ਵਾਲਿਆਂ ਦੋਸ਼ੀਆਂ ਨੂੰ ਅਸੀਂ ਬਖਸ਼ਾਂਗੇ ਨਹੀਂ, ਅਸੀਂ ਮਾਫ ਨਹੀਂ ਕਰਾਂਗੇ।
ਕਿ ਜੇ ਬੇਅੰਤ ਸਿੰਘ ਨੂੰ ਮਾਰਿਆ ਗਿਆ, ਉਹਨਾਂ ਸਾਡੀ ਨੌਜਵਾਨੀ ਦਾ ਘਾਣ ਕੀਤਾ, ਉਦੋਂ ਬਾਅਦ 'ਚ ਜੋ ਉਹਨਾਂ ਨੂੰ ਸਜ਼ਾਵਾਂ ਜਿੰਨੀਆਂ ਕੁ ਕਾਨੂੰਨ ਦੇ ਹਿਸਾਬ ਨਾਲ ਬਣਦੀਆਂ ਸੀ ਉਹ ਤੋਂ ਉਹ ਡਬਲ ਸਜ਼ਾ ਕੱਟ ਚੁੱਕੇ, ਤੇ ਜੇ ਉਹਨਾਂ ਨਹੀਂ ਛੱਡਿਆ ਜਾ ਰਿਹਾ ਤੇ ਮਤਲਬ ਇਹ ਦੇਸ਼ ਦੇਸ਼ ਸਾਡੇ ਨਾਲ ਤੇ ਬਹੁਤ ਵੱਡੀ ਬੇਇਨਸਾਫੀ ਹੋ ਰਹੀ।
ਪੰਜਾਬ ਦੇ ਅੰਦਰ ਕਹਿੰਦੇ ਕੈਸੀ ਇਹ ਹਵਾ ਚੱਲੀ ਏ, ਜਿੱਥੇ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਝੰਡੇ ਹੁੰਦੇ ਸੀ, ਪਰ ਹੁਣ ਇੰਜ ਲੱਗਣ ਲੱਗ ਗਿਆ ਜਿਵੇਂ ਮੁੜ ਪੰਜਾਬ ਦੇ ਅੰਦਰ ਖਾਲਸਾ ਰਾਜ ਵਾਪਸ ਆ ਰਿਹਾ ਹੋਵੇ, ਕਿਉਂਕਿ ਪੰਜਾਬ ਦੇ ਅੰਦਰ ਇਸ ਵਕਤ ਕੇਸਰੀ ਝੰਡੇ ਇਸ ਚੋਣਾਂ ਦੇ ਦੌਰਾਨ ਦੇਖਣ ਨੂੰ ਮਿਲ ਰਹੇ ਨੇ। ਉਸ ਦਾ ਮੁੱਖ ਕਾਰਨ ਇਹ ਹੈ ਕਿ ਇਹ ਹਵਾ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਇਹਦਾ ਮੁੱਢ ਕਿੱਥੋਂ ਬੰਨਿਆ ਜਾਂਦਾ? ਹਲਕਾ ਖਡੂਰ ਸਾਹਿਬ। ਹਲਕਾ ਖਡੂਰ ਸਾਹਿਬ ਉਹ ਪੰਥਕ ਸੀਟ ਆ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਥਕ ਵੋਟਰ ਮੌਜੂਦ ਨੇ, ਉੱਥੋਂ ਆਜ਼ਾਦ ਤੌਰ ਦੇ ਉੱਤੇ ਚੋਣ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ, ਜੋ ਇਸ ਵਕਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਐਕਟ ਦੇ ਤਹਿਤ ਬੰਦ ਨੇ।
ਤਾਂ ਉਹਨਾਂ ਦੇ ਮਾਤਾ ਪਿਤਾ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਨੇ ਤੇ ਉਹਨਾਂ ਨੇ ਐਸਾ ਰੁੱਖ ਬਦਲਿਆ ਕਿ ਪੂਰੇ ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਨਾਲ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਬਣੀ ਸੀ, ਉਸੇ ਤਰੀਕੇ ਦੇ ਨਾਲ ਪੰਥਕ ਹਵਾ ਬਣ ਚੁੱਕੀ ਆ। ਖਡੂਰ ਸਾਹਿਬ ਸੀਟ ਦੇ ਉੱਤੇ ਦਾ ਅਸਰ ਪੈਂਦਾ, ਇਸ ਦੇ ਨਾਲ ਫਰੀਦਕੋਟ ਹਲਕੇ ਦੇ ਉੱਤੇ ਵੀ ਅਸਰ ਪੈਂਦਾ ਤੇ ਹੋਰ ਵੱਖ-ਵੱਖ ਜਿਹੜੇ ਪੰਥਕ ਚਿਹਰੇ ਖੜੇ ਹੋਏ ਨੇ ਉਹਨਾਂ ਤੇ ਵੀ ਇਸ ਦਾ ਅਸਰ ਦੇਖਣ ਨੂੰ ਮਿਲਦਾ। ਅੱਜ ਮੁੱਢ ਤੋਂ ਜਿੱਥੋਂ ਇਹ ਹਵਾ ਸ਼ੁਰੂ ਹੁੰਦੀ ਆ ਉੱਥੇ ਅਸੀਂ ਪਹੁੰਚੇ ਹੋਏ ਹਾਂ। ਹਲਕਾ ਖਡੂਰ ਸਾਹਿਬ ਦੇ ਅੰਦਰ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਮੌਜੂਦ ਹਾਂ। ਉਹਨਾਂ ਦੇ ਪਿਤਾ ਤਰਸੇਮ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਇਹ ਦੱਸੋ ਜੀ, ਇੰਨੀ ਗਰਮੀ ਆ, ਲਗਾਤਾਰ ਪ੍ਰਚਾਰ ਕਰ ਰਹੇ ਹੋ, ਸਿਹਤ ਕਿਵੇਂ ਆ?
ਠੀਕ ਹੈ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸਭ ਸਹੀ ਸਹੀ ਸਲਾਮਤ ਚੱਲ ਰਿਹਾ, ਸਿਹਤ ਵੀ ਠੀਕ ਹੈ, ਸਾਥ ਦੇਈ ਜਾ ਰਹੀ ਜਿੰਨਾ ਕੁ ਲੋੜ ਹੈ ਜੀ।
ਹੂੰ ਲੋਕਾਂ ਦਾ ਪਿਆਰ ਬਹੁਤ ਮਿਲ ਰਿਹਾ ਜਿੱਥੇ ਜਾਂਦੇ ਹਾਂ ਅਸੀਂ। ਅੱਜ ਤੁਹਾਡੇ ਨਾਲ ਰੋਡ ਸ਼ੋਅ ਦੇ ਵਿੱਚ ਸੀਗੇ, ਲੋਕ ਤਰਸ ਰਹੇ ਸੀਗੇ ਮਿਲਣ ਨੂੰ ਵੀ, ਹੰਬੜਾ ਇਸ ਤਰੀਕੇ ਦੇ ਨਾਲ ਅੱਖਾਂ ਦੇ ਵਿੱਚ ਭਰੀਆਂ ਹੋਈਆਂ ਸੀਗੀਆਂ, ਨਮ ਸੀਗੀਆਂ
ਇਹ ਜੀ ਇਹ ਤੇ ਕੋਈ ਗੁਰੂ ਸਾਹਿਬ ਦਾ ਵਰਤਾਰਾ ਜਾਂ ਉਹਦੀ ਕਲਾ ਵਰਤ ਰਹੀ ਹੈ। ਜਿੰਨਾ ਪਿਆਰ ਸਤਿਕਾਰ, ਜਿੰਨਾ ਲੋਕਾਂ 'ਚ ਉਤਸ਼ਾਹ ਵਾ, ਉਹ ਅਸੀਂ ਕਦੀ ਉਮੀਦ ਵੀ ਨਹੀਂ ਕਰ ਸਕਦੇ ਕਿ ਉਹਨਾਂ ਦੀ ਗੈਰ ਹਾਜ਼ਰੀ 'ਚ ਵੀ ਲੋਕ ਇਹ ਇਹ ਇਹਨਾਂ ਦੇ ਇਹ ਇੰਨਾ ਪਿਆਰ ਸਤਿਕਾਰ ਅਤੇ ਮਾਣ ਅਤੇ ਜਾਂ ਜਿੰਨੀ ਇੰਨੀ ਵੱਡੀ ਜ਼ਿੰਮੇਵਾਰੀ ਉਹ ਖੁਦ ਚੁੱਕਣਗੇ।
ਜੀ। ਅੱਛਾ, ਇੱਕ ਸਵਾਲ ਬਹੁਤ ਵੱਡਾ ਖੜਾ ਹੋ ਰਿਹਾ ਜੀ, ਵਿਰੋਧੀ ਵੀ ਉਹ ਸਵਾਲ ਨੂੰ ਉਠਾ ਰਹੇ ਆ, ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਆਰ ਐਸ ਐਸ ਦੇ ਕਹਿਣ ਤੇ ਚੋਣ ਲੜ ਰਿਹਾ। ਤੁਸੀਂ ਇਹ ਕਲੀਅਰ ਕਰ ਦਿਓ ਅੱਜ ਕਿ ਇਹ ਚੋਣ ਲੜਨ ਦਾ ਵਿਚਾਰ ਮਨ ਦੇ ਅੰਦਰ ਕਿਵੇਂ ਪੈਦਾ ਹੁੰਦਾ, ਤੁਹਾਡੇ ਅੰਦਰ ਆਉਂਦਾ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅੰਦਰ ਆਉਂਦਾਗਾ, ਜਾਂ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਰਾਜਦੇਵ ਸਿੰਘ ਖਾਲਸਾ ਜਿਹੜੇ ਉਹਨਾਂ ਦੇ ਵਕੀਲ ਨੇ ਉਹ ਮਿਲ ਕੇ ਆਉਂਦੇ ਨੇ, ਉਸ ਤੋਂ ਬਾਅਦ ਮਨ ਬਣਦਾਗਾ?
ਨਹੀਂ ਜੀ, ਇਹ ਵਿਚਾਰ ਨਾ ਤਾਂ ਸਾਡਾ ਆਪਣਾ ਵਾ, ਨਾ ਹੀ ਅੰਮ੍ਰਿਤਪਾਲ ਸਿੰਘ ਦਾ ਵਾ, ਇਹ ਵਿਚਾਰ ਸੰਗਤਾਂ ਦਾ ਸੀ। ਅਸੀਂ ਦੋ ਢਾਈ ਮਹੀਨੇ ਮੋਰਚੇ 'ਚ ਬੈਠੇ ਰਹੇ, ਸਾਡੀ ਸਰਕਾਰ ਕੋਈ ਗੱਲ ਨਹੀਂ ਸੀ ਸੁਣ ਰਹੀ ਅਤੇ ਉਦੋਂ ਬਾਅਦ 'ਚ ਲੋਕ ਜਿਹੜੇ ਵੀ ਉੱਥੇ ਸਾਨੂੰ ਮਿਲਣ ਵਾਸਤੇ ਆਉਂਦੇ ਸੀ ਕਿ ਉਹ ਕਹਿੰਦੇ ਕਿ ਇਹ ਇਲੈਕਸ਼ਨ ਲੜਨੀ ਜਾਣੀ ਚਾਹੀਦੀ ਹੈ, ਅਤੇ ਉਹਨਾਂ ਨੂੰ ਕਾਫੀ ਟਾਈਮ ਅਸੀਂ ਕਹਿਣ ਦੀ ਵੀ ਕੋਸ਼ਿਸ਼ ਕੀਤੀ, ਉਹਨਾਂ ਦਾ ਲੋਕ ਸੰਗਤਾਂ ਦਾ ਸੰਦੇਸ਼ ਉਹਨਾਂ ਨੂੰ ਪਹੁੰਚਾਇਆ ਅਤੇ ਉਹ ਕਾਫੀ ਹੱਦ ਤੱਕ ਤੇ ਇਨਕਾਰ ਕਰਦੇ ਰਹੇ ਕਿ ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ। ਫਿਰ ਜਦੋਂ ਸਤਾਰਾਂ ਮਾਰਚ ਨੂੰ ਇੱਕ ਬਹੁਤ ਵੱਡਾ ਅੰਮ੍ਰਿਤਸਰ ਇਕੱਠ ਹੋਇਆ, ਉਹਦੇ 'ਚ ਵੀ ਸੰਗਤਾਂ ਦੇ ਇਹੀ ਇਹੀ ਸੁਝਾਅ ਸੀਗਾ ਕਿ ਉਹਨਾਂ ਨੂੰ ਰਾ- ਇਹ ਇਲੈਕਸ਼ਨ ਲੜਨੀ ਚਾਹੀਦੀ ਹੈ ਕਿਸੇ ਵੀ ਹਾਲਤ 'ਚ। ਚਲੋ ਉਦੋਂ ਬਾਅਦ 'ਚ ਵੀ ਸਾਨੂੰ ਦੇਸ਼ ਵਿਦੇਸ਼ 'ਚੋਂ ਇਹੋ ਫੋਨ ਆਉਂਦੇ ਅਤੇ ਫਿਰ ਅਸੀਂ ਉਹਨਾਂ ਤੱਕ ਪਹੁੰਚਾਇਆ ਕਿ ਬਹੁਤ ਵੱਡ ਜ਼ਿਆਦਾ ਲੋਕਾਂ ਦੀ ਇਹੋ ਹੀ ਮੰਗ ਹੈ ਕਿ ਤੁਸੀਂ ਇਲੈਕਸ਼ਨ ਲੜੋ। ਅਤੇ ਉਹਨਾਂ ਨੇ ਫਿਰ ਕਿਹਾ ਕਿ ਜੀ ਜੇ ਸੰਗਤ ਦਾ ਹੁਕਮ ਆ ਜਾਂ ਲੋਕਾਂ ਦਾ ਇਹ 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 ਰਾਏ ਆ ਤਾਂ ਮੈਂ ਫਿਰ ਲੋਕਾਂ ਤੋਂ ਤਾਂ ਵੱਡਾ ਨਹੀਂ ਕਿ ਮੈਂ ਲੋਕਾਂ ਦੇ ਸੇਵਾ ਵਾਸਤੇ ਹੀ ਇਸ ਧਾਰਮਿਕ ਫੀਲਡ 'ਚ ਵੀ ਆਇਆ ਅਤੇ ਜੇ ਲੋਕ ਚਾਹੁੰਦੇ ਆ ਤਾਂ ਮੈਂ ਉਹਨਾਂ ਦੇ ਜਿਹੜਾ ਉਹਨਾਂ ਦਾ ਹੰਗਾਰਾ ਜਾਂ ਉਹਨਾਂ ਦਾ ਜਾਂ ਹੁਕਮ ਹੈ ਉਹਨੂੰ ਮੈਂ ਮੰਨਦੇ ਹੋਏ ਇਲੈਕਸ਼ਨ ਲੜਨ ਵਾਸਤੇ ਤਿਆਰ ਹਾਂ।
ਰਾਜਦੇਵ ਖਾਲਸਾ ਨਾਲ ਪਰਿਵਾਰ ਦਾ ਕਿਵੇਂ ਰਿਸ਼ਤਾ ਜੁੜਦਾ?
ਰਾਜਦੇਵ ਖਾਲਸਾ ਪਰਿਵਾਰ ਨਾਲ ਕੀ ਉਹ ਕਿ ਉਹ ਉਹਨਾਂ ਦੇ ਇੱਕ ਇਹੋ ਜਿਹੇ ਵਕੀਲ ਹੋਣ ਦੇ ਨਾਤੇ ਜਾਂ ਉਹ ਸਾਡੇ ਨਾਲ ਜਦੋਂ ਕਿ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਇਹੋ ਜਿਹਾ ਕਰੈਕਡਾਊਨ ਹੋਇਆ ਜਾਂ ਇਹੋ ਜਿਹੇ ਹਾਲਾਤ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਗਿਆ, ਉਦੋਂ ਬਾਅਦ 'ਚ ਉਹ ਸਾਡੇ ਪਰਿਵਾਰ ਨਾਲ ਥੋੜ੍ਹਾ ਹੌਸਲਾ ਅਫਜ਼ਾਈ ਕਰਦੇ ਰਹੇ ਸਾਡੀ, ਅਤੇ ਇਸ ਕਰਕੇ ਉਹਨਾਂ ਨਾਲ ਥੋ ਇੰਨਾ ਕੁ ਸੰਬੰਧ ਸੀ। ਬਾਕੀ ਜ਼ਿਆਦਾ ਕੋਈ ਵੱਡਾ ਸਾਡਾ ਉਹਦੇ ਨਾਲ ਦੀ ਕੋਈ ਵਿਚਾਰਧਾਰਾ ਜਾਂ ਉਹਦੇ ਉਸ ਚੀਜ਼ ਨਾਲ ਤਾਂ ਸਾਡਾ
ਫਿਰ ਵਿਰੋਧੀ ਜਿਹੜੇ ਅੱਜ ਇਸ ਚੀਜ਼ ਨੂੰ ਲੈ ਕੇ ਮੁੱਦਾ ਉਛਾਲ ਰਹੇ ਆ, ਫਿਰ ਉਹ ਝੂਠੀਆਂ ਅਫਵਾਹਾਂ ਗੀਆਂ ਉਹਨਾਂ ਦੀਆਂ, ਜਾਣਬੁੱਝ ਕੇ ਸਿਆਸੀ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਇਹ ਸਿਆ ਉਹ ਸਿਆਸਤ ਆਪਣੇ ਆਪਣੇ ਫਾਇਦੇ ਲਈ ਕਈ ਕੁਛ ਇਹੋ ਜਿਹੀਆਂ ਚੀਜ਼ਾਂ ਨਵੀਆਂ ਤੋਂ ਨਵੇਂ ਵਰਤਾਂਤ ਘੜੇ ਜਾਂਦੇ ਆ। ਮੇਰਾ ਖਿਆਲ ਇਹਨਾਂ 'ਚ ਕੋਈ ਸੱਚਾਈ ਨਹੀਂ ਗੀ। ਜਿਹੜੇ ਜ਼ਿਆਦਾ ਇਲਜ਼ਾਮ ਲਗਾਉਣ ਵਾਲੇ ਉਹ ਖੁਦ ਹੀ ਆਰ ਐਸ ਐਸ B J
ਤੁਹਾਡੇ ਵਿਰੋਧੀ ਵਿਰਸਾ ਸਿੰਘ ਵਲਟੋਹਾ ਖਾਸ ਤੌਰ ਤੇ ਉਹ ਜ਼ਿਆਦਾ ਖਿੱਚ ਰਹੇ ਇਸ ਗੱਲ ਨੂੰ। ਉਹ ਕਹਿੰਦੇ ਪਲਾਂਟਡ ਆਰਐਸਐਸ ਦਾ ਜਦੋਂ ਪੰਜਾਬ ਦੇ ਅੰਦਰ ਲਿਆਇਆ, ਉਹ ਵੀ ਆਰਐਸਐਸ ਲੈ ਕੇ ਆਈ, ਕਹਿੰਦੇ ਹੁਣ ਚੋਣਾਂ ਲੜਾਈਆਂ ਉਦੋਂ ਪੈਰਵਾਈ ਕੌਣ ਕਰ ਰਿਹਾ, ਉਹ ਬੰਦਾ ਜਿਹੜਾ ਆਰਐਸਐਸ ਦਾ ਪ੍ਰਧਾਨ ਆ। ਕਹਿੰਦੇ ਫਿਰ ਕਹਿੰਦੇ ਤੁਸੀਂ ਕਿਵੇਂ ਮੁਨਕਰ ਹੋ ਸਕਦੇ ਹੋ ਕਿ ਇਹ ਬੰਦਾ ਆਰਐਸਐਸ ਦਾ ਨਹੀਂ ਹੈਗਾ?
ਨਹੀਂ, ਇਹ ਤੇ ਜੀ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਚਾਹੀਦਾ ਕਿ ਸਭ ਸਮਝਣਾ ਚਾਹੀਦਾ ਕਿ ਤੁਹਾਡੀ ਪਾਰਟੀ ਦੀ ਬੀਜੇਪੀ ਨਾਲ ਇੰਨੇ ਟਾਈਮ ਤੋਂ, ਇੰਨੇ ਚਿਰ ਤੋਂ ਸਾਂਝ ਰਹੀ, ਉਹਨਾਂ ਨਾਲ ਇਕੱਠੇ ਰਹੇ ਤੁਸੀਂ, ਉਹ ਵੀ ਆਰ ਐਸ ਐਸ ਦੇ ਹੀ ਸਾਰਾ ਕੁਛ ਇਕੱਠਾ ਹੀ ਹੈ।
ਹੂੰ
ਅਤੇ ਬਾਕੀ ਦੂਸਰਾ ਜੇ ਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਉਹਨਾਂ ਦੇ ਉਹਨਾਂ ਦੀ ਹੈਲਪ ਕਰਦੀ ਰਹੀ ਉਸ ਟਾਈਮ 'ਤੇ, ਜੇ ਆਰ ਐਸ ਐਸ ਦਾ ਬੰਦਾ ਸੀ ਤਾਂ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਹੂੰ
ਅਤੇ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਬੇਤੁਕੇ ਜਿਹੜੇ ਇਲਜ਼ਾਮ ਲਗਾਉਣੇ, ਮੇਰਾ ਖਿਆਲ ਉਹਨਾਂ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਲੋਕ ਸਾਰੀ ਸੱਚਾਈ ਨੂੰ ਸਮਝਦੇ ਆ, ਲੋਕ ਇਹਨਾਂ ਦੇ ਕਿਰਦਾਰਾਂ ਨੂੰ ਵੀ ਸਮਝਦੇ, ਇਹਨਾਂ ਨੇ ਪੰਜਾਬ ਪੰਥ ਨਾਲ ਕਿਹੋ ਜਿਹੇ ਫੈਸਲੇ ਕਰਕੇ ਕੌਮ ਨੂੰ ਕਿੱਥੋਂ ਲਿਆਂਦਾ, ਅਕਾਲੀ ਦਲ ਨੂੰ ਕਿੱਥੋਂ ਕਿੱਥੇ ਸੁੱਟਿਆ।
ਹੂੰ
ਇਹ ਚੀਜ਼ ਕਿ ਸਾਰੇ ਸਿੱਖਾਂ ਨੂੰ ਇਹ ਵੀ ਇਸ ਚੀਜ਼ ਦਾ ਵੀ ਬੜਾ ਦੁੱਖ ਹੈ ਕਿ ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਅਕਾਲੀ ਦਲ ਕਿੱਥੋਂ ਤੋਂ ਕਿੱਥੇ ਆ ਗਿਆ, ਅਤੇ ਇਸ ਚੀਜ਼ ਦਾ ਸਾਨੂੰ ਵੀ ਦੁੱਖ ਹੈ ਕਿ ਇਹਨਾਂ ਨੇ ਗਲਤ ਫੈਸਲੇ ਕਰਕੇ ਅਤੇ ਇਹ ਅਕਾਲੀ ਦਲ ਦੀ ਹੋਂਦ ਨੂੰ ਖਤਮ ਕਰ ਰਹੇ।
ਉਹ ਕਹਿੰਦੇ ਮੈਨੂੰ ਦੁੱਖ ਲੱਗਿਆ, ਕਹਿੰਦੇ ਜਦੋਂ ਅੰਮ੍ਰਿਤਪਾਲ ਦੇ ਲਈ ਮੋਰਚਾ ਲਗਾਇਆ ਜਾਂਦਾ ਪਰਿਵਾਰ ਦੇ ਵੱਲੋਂ, ਕਹਿੰਦੇ ਮੈਂ ਜਾ ਕੇ ਖੜਦਾ, ਜਦੋਂ ਗ੍ਰਿਫਤਾਰੀ ਹੁੰਦੀ ਆ ਮੈਂ ਸਭ ਤੋਂ ਵੱਧ ਬੋਲਦਾ, ਮੈਂ ਲਗਾਤਾਰ ਸਰਕਾਰ ਨੂੰ ਘੇਰਦਾ ਆ ਰਿਹਾ, ਪਰ ਇਹਨਾਂ ਨੇ ਮੇਰੇ ਨਾਲ ਸਲਾਹ ਤੱਕ ਨਹੀਂ ਕੀਤੀ। ਜੇ ਲੜਨਾ ਸੀ ਮੈਨੂੰ ਪਹਿਲਾਂ ਕਹਿ ਦਿੰਦੇ। ਜਦੋਂ ਮੈਂ ਪੁੱਛਣ ਗਿਆ ਉਦੋਂ ਕਹਿੰਦੇ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਸਮਰਥਨ ਦਿੰਦੇ ਆ, ਬਾਅਦ ਦੇ ਵਿੱਚ ਉਮੀਦਵਾਰ ਐਲਾਨਤਾ।
ਨਹੀਂ, ਸਾਡੇ ਨਾਲ ਇਹਨਾਂ ਦਾ ਕੋਈ ਮਤਲਬ ਇਸ ਵਿਸ਼ੇ 'ਤੇ ਕੋਈ ਕਦੇ ਵੀ ਕੋਈ ਗੱਲਬਾਤ ਨਹੀਂ ਹੋਈ।
ਹੂੰ
ਸਾਡੇ ਨਾਲ ਸਗੋਂ ਮਾਨ ਅਕਾਲੀ ਦਲ ਸਾਹਿਬ ਨੇ ਸਾਡੇ ਨੂੰ ਇਸ ਇਸ ਚੀਜ਼ ਦਾ ਇਲੈਕਸ਼ਨ ਲੜਨ ਵਾਸਤੇ ਉਹਨਾਂ ਨੇ ਸਾਨੂੰ ਕਈ ਦਫਾ ਆਫਰ ਦਿੱਤੀ ਜਾਂ ਕਿਹਾ, ਅਤੇ ਇਹਨਾਂ ਨਾਲ ਤਾਂ ਸਾਡੇ ਇਸ ਵਿਸ਼ੇ 'ਤੇ ਕੋਈ ਗੱਲਬਾਤ ਹੀ ਨਹੀਂ ਹੋਈ ਜੀ।
ਹੂੰ ਅੱਛਾ, ਬੀਜੇਪੀ ਅਮਿਤ ਸ਼ਾਹ ਆਉਂਦੇ ਨੇ ਪੰਜਾਬ, ਉਹ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਕਰਦੇ ਨੇ, ਵੱਡਾ ਬਿਆਨ ਦਿੰਦੇ ਨੇ। ਉਹ ਕਹਿੰਦੇ ਕਿ ਬੇਅੰਤ ਸਿੰਘ ਉਹਨਾਂ ਦੇ ਦਾਦਾ ਨੂੰ ਮਾਰਨ ਵਾਲਿਆਂ ਨੂੰ ਅਸੀਂ, ਦੋਸ਼ੀਆਂ ਨੂੰ ਅਸੀਂ ਬਖਸ਼ਾਂਗੇ ਨਹੀਂ, ਅਸੀਂ ਮਾਫ ਨਹੀਂ ਕਰਾਂਗੇ।
ਨਹੀਂ, ਇਹ ਤੇ ਬਹੁਤ ਹਿੰਦੁਸਤਾਨ 'ਚ ਇਹ ਸਭ ਤੋਂ ਵੱਡੀ ਬੇਇਨਸਾਫੀ ਆ ਕਿ ਜੇ ਬੇਅੰਤ ਸਿੰਘ ਨੂੰ ਮਾਰਿਆ ਗਿਆ, ਉਹਨਾਂ ਸਾਡੀ ਨੌਜਵਾਨੀ ਦਾ ਘਾਣ ਕੀਤਾ, ਉਦੋਂ ਬਾਅਦ 'ਚ ਜੋ ਉਹਨਾਂ ਨੂੰ ਸਜ਼ਾਵਾਂ ਜਿੰਨੀਆਂ ਕੁ ਕਾਨੂੰਨ ਦੇ ਹਿਸਾਬ ਨਾਲ ਬਣਦੀਆਂ ਸੀ ਉਹ ਤੋਂ ਉਹ ਡਬਲ ਸਜ਼ਾ ਕੱਟ ਚੁੱਕੇ, ਅਤੇ ਜੇ ਉਹਨਾਂ ਨਹੀਂ ਛੱਡਿਆ ਜਾ ਰਿਹਾ ਤਾਂ ਮਤਲਬ ਇਹ ਦੇਸ਼ ਦੇਸ਼ ਸਾਡੇ ਨਾਲ ਤੇ ਬਹੁਤ ਵੱਡੀ ਬੇਇਨਸਾਫੀ ਹੋ ਰਹੀ ਹੈ।
ਹੂੰ ਹੂੰ
ਇਹ ਕਾਨੂੰਨ ਨੂੰ ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ, ਸੁਪਰੀਮ ਕੋਰਟ ਨੂੰ ਜਾਂ ਕਿ ਸਾਰੇ ਚੀਜ਼ਾਂ ਨੂੰ, ਕਿ ਇਹ ਮਾਮਲਾ ਪੋਲੀਟੀਕਲ ਲੀਡਰਾਂ 'ਤੇ ਨਹੀਂ ਛੱਡਣਾ ਚਾਹੀਦਾ, ਕਾਨੂੰਨ ਦੇ ਹਿਸਾਬ ਨਾਲ ਕੋਈ ਵੀ ਜੋ ਕੰਮ ਹੋਣਾ ਚਾਹੀਦਾ ਉਹ ਉਹ ਕਰਨਾ ਚਾਹੀਦਾ।
ਤੇ ਬਾਪੂ ਜੀ, ਇੱਕ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਹਿੰਦੇ ਫਿਰ ਉਦੋਂ ਭੱਜੇ ਕਿਉਂ ਸੀ? ਕਹਿੰਦੇ ਜਦੋਂ ਪੁਲਿਸ ਗ੍ਰਿਫਤਾਰ ਕਰਨ ਆਈ ਸੀ, ਕਹਿੰਦੇ ਗ੍ਰਿਫਤਾਰੀ ਦਿੰਦੇ, ਕਹਿੰਦੇ ਜੇ ਸੰਤਾਂ ਦੀ ਤਾਂ ਆਪਣੇ ਆਪ ਨੂੰ ਸਮਝਦੇ ਆ ਤਾਂ।
ਨਹੀਂ, ਇਹ ਤੇ ਉਹਨਾਂ ਦੀ ਮੈਂ ਸੋਚਦਾ ਵੀ ਐਡਾ ਵੱਡਾ ਉਹਨਾਂ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ, ਸਭ ਕੁਛ ਕੀਤਾ ਸੀ। ਉਹ ਤੇ ਉਹਨਾਂ ਉਹਦੇ ਅੰਮ੍ਰਿਤਪਾਲ ਦੀ ਬਹੁਤ ਵੱਡੀ ਬਹਾਦਰੀ ਸੀ ਕਿ ਇਹਨੇ ਅੱਸੀ ਹਜ਼ਾਰ ਦੀ ਫੋਰਸ 'ਚੋਂ ਉਹ ਇਹਨਾਂ ਦੇ ਹੱਥ 'ਚ ਨਹੀਂ ਆ ਰਿਹਾ ਤੇ ਬਹੁਤ।
ਤੁਸੀਂ ਬਹਾਦਰੀ ਕਹਿੰਦੇ, ਉਹ ਤਾਂ ਇਹਨੂੰ ਕਹਿ ਰਹੇ ਆ, ਕਹਿੰਦੇ ਉਹ ਡਰ ਗਿਆ ਸੀਗਾ ਤਾਂ ਕਰਕੇ ਭੱਜ ਗਿਆ।
ਨਹੀਂ ਡਰ ਗਿਆ ਤੇ ਉਹ ਫਿਰ ਸਾਹਮਣੇ ਆਇਆ ਨਾ, ਖੁਦ ਖੁਦ ਆਇਆ। ਜਸਵੀਰ ਸਿੰਘ ਰੋਡੇ ਨੇ ਬਿਆਨ ਦਿੱਤਾ ਕਿ ਕੀ ਗੱਲ ਹੋਈ ਹੈ। ਇਹ ਚੀਜ਼ਾਂ ਕਿ ਇਹ ਇਹੋ ਜਿਹੀਆਂ ਬੇਤੁਕੇ ਇਲਜ਼ਾਮ ਲਗਾਉਣੇ ਜਾਂ ਕਿ ਉਹ ਦੇਸ਼ ਤੋਂ ਬਾਹਰ ਭੱਜ ਗਿਆ ਜੀ ਜਾਂ ਕੋਈ ਗੱਲ, ਉਹ ਦੇਸ਼ 'ਚ ਹੀ ਰਿਹਾ ਨਾ। ਉਹਨਾਂ ਨੇ ਇਹਨਾਂ ਨੇ ਜਦੋਂ ਇਹਨਾਂ ਦੇ ਹੱਥ ਖੜ੍ਹੇ ਹੋ ਗਏ, ਨਹੀਂ ਫੜਿਆ ਗਿਆ, ਉਦੋਂ ਬਾਅਦ 'ਚ ਉਹਨਾਂ ਨੇ ਆਪਣੇ ਫੈਸਲਾ ਕੀਤਾ ਜਿੱਥੇ ਉਹਨੇ ਉਹਨਾਂ ਨੇ ਆਪਣੇ ਮਨ ਚਾਹੇ ਸਥਾਨ 'ਤੇ ਜਿੱਥੇ ਉਹਨਾਂ ਨੂੰ ਉੱਥੇ ਜਾ ਕੇ ਉਹਨਾਂ ਗ੍ਰਿਫਤਾਰੀ ਦਿੱਤੀ।
ਇੱਕ ਨਾ ਹੁਣ ਲਗਾਤਾਰ ਇੱਕ ਹੋਰ ਬਿਆਨ ਉਹਨਾਂ ਦਾ ਵਾਇਰਲ ਹੋ ਰਿਹਾ, ਉਹ ਕਹਿੰਦੇ ਵੀ ਜੱਲੂਪੁਰ ਖੇੜੇ ਤੁਹਾਡੇ ਹੀ ਪਿੰਡ ਦੇ ਇੱਕ ਬੰਦੀ ਸਿੰਘ ਨੇ ਚੌਂਤੀ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਭਾਈ ਗੁਰਦੀਪ ਸਿੰਘ ਖੇੜਾ, ਕਹਿੰਦੇ ਉਹਨਾਂ ਦੇ ਪਰਿਵਾਰ ਦੇ ਮੂਹਰ ਦੀ ਅੰਮ੍ਰਿਤਪਾਲ ਲੰਘ ਜਾਂਦੇ ਸੀ, ਕਦੇ ਘਰੇ ਵੀ ਨਹੀਂ ਗਏ, ਉਹਨਾਂ ਦੇ ਨਾਲ ਹਾਲ ਚਾਲ ਤੱਕ ਨਹੀਂ ਪੁੱਛਿਆ, ਕਹਿੰਦੇ ਕਦੇ ਚੌਂਤੀ ਸਾਲ ਹੋ ਗਏ ਜੇਲ੍ਹ 'ਚ ਬੰਦ ਬੈਠੇ ਨੂੰ ਉਹਨਾਂ ਨੂੰ।
ਇਹ ਤੇ ਇਹ ਤੇ ਤੁਸੀਂ ਪਿੰਡ ਦੇ ਲੋਕਾਂ ਤੋਂ ਇਨਕੁਆਇਰੀ ਕਰ ਸਕਦੇ ਜੋ। ਗੁਰਦੀਪ ਸਿੰਘ ਨੂੰ ਪਰੋਲ 'ਤੇ ਲਿਆਉਣ ਪਹਿਲੀ ਵਾਰ ਫਸਟ ਟਾਈਮ, ਉਸ ਟਾਈਮ 'ਤੇ ਅੰਮ੍ਰਿਤਪਾਲ ਦੇ ਚਾਚਾ ਜੀ ਸਰਪੰਚ ਸੀ, ਉਹਨਾਂ ਨੇ ਸਾਰੀ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਪਰੋਲ ਦਵਾਈ।
ਹੂੰ ਹੂੰ
ਅਤੇ ਜਦੋਂ ਕਿ ਉਹਦੇ ਬਾਪ ਉਹਨੂੰ ਇੱਥੇ ਪਿੰਡ 'ਚ ਰਹਿਣ ਨਹੀਂ ਦੇਣਾ ਚਾਹੁੰਦਾ ਅਤੇ ਧੱਕੇ ਨਾਲ ਉਹਨੂੰ ਇੱਥੇ ਉਹ ਉਹਨੂੰ ਘਰ 'ਚ ਰਖਾਇਆ ਗਿਆ। ਇਹੋ ਜਿਹੇ ਬੇਤੁਕੇ ਇਲਜ਼ਾਮ ਤੁਸੀਂ ਪਿੰਡ ਦੇ ਲੋਕਾਂ ਤੋਂ ਇਨਕੁਆਇਰੀ ਕਰੋ। ਇਹ ਵਿਰਸਾ ਸਿੰਘ ਵਲਟੋਹੇ 'ਤੇ ਨਾ ਛੱਡੋ ਜਾਂ ਗੁਰਦੀਪ ਸਿੰਘ 'ਤੇ ਨਾ ਛੱਡੋ ਵੀ ਹਾਂ ਕੀ ਹੋਇਆ ਕੀ ਨਹੀਂ। ਕੋਈ ਕਈ ਬੰਦੇ ਕਈ ਵਾਰਾਂ ਕਿਸੇ ਦਬਾਅ 'ਚ ਆ ਕੇ, ਕਿਸੇ ਲਾਲਚ 'ਚ ਆ ਕੇ ਕੋਈ ਕੁਛ ਬੋਲਦੇ ਆ। ਇਹ ਚੀਜ਼ ਹੈ ਕਿ ਤੁਸੀਂ ਪਿੰਡ 'ਚ ਘੁੰਮੋ, ਪੁੱਛੋ ਕਿਸੇ ਨੂੰ, ਸਾਰਿਆਂ ਨੂੰ ਵੀ ਗੁਰਦੀਪ ਸਿੰਘ ਦੀ ਕਿੰਨਾ ਰਿਸਪੈਕਟ, ਆਦਰ ਮਾਣ ਕਰਦੇ ਰਹੇ ਆ।
ਜੀ।
ਅਤੇ ਉਹ ਤਾਂ ਹੁਣ ਜਦੋਂ ਕਿਸੇ ਬੰਦਾ ਕੋਈ ਕਿਸੇ ਬੰਦੇ ਨੂੰ ਕੋਈ ਗਲਤ ਪਾਸੇ ਨੂੰ ਲੈ ਜਾਏ ਜਾਂ ਕੋਈ ਕਿਸੇ ਦੇ ਹੱਥਾਂ ਚੜ੍ਹ ਜਾਏ, ਉਹ ਵੱਖਰੀ ਗੱਲ ਆ।
ਕੁਲਬੀਰ ਸਿੰਘ ਜੀਰਾ ਕਾਂਗਰਸ ਤੋਂ ਉਮੀਦਵਾਰ ਨੇ ਤੁਹਾਡੇ, ਉਹ ਵੀ ਵਿਰੋਧੀ ਨੇ। ਮੈਂ ਉਹਨਾਂ ਦਾ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਅੰਮ੍ਰਿਤਪਾਲ ਇੱਕ ਸਾਲ ਦੇ ਅੰਦਰ ਜੇਲ੍ਹ ਦੇ ਵਿੱਚ ਜਾ ਕੇ ਚੋਣ ਲੜਨ ਨੂੰ ਤਿਆਰ ਹੋ ਗਿਆ ਕਿ ਮੈਂ ਜੇਲ੍ਹੋਂ ਬਾਹਰ ਆ ਜਾ। ਕਹਿੰਦੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਭਾਈ ਭਿਓਰਾ ਜਾਂ ਰਾਜੋਆਣਾ ਦੀ ਗੱਲ ਕੀਤੀ ਜਾਵੇ, ਕਹਿੰਦੇ ਤਾਂ ਉਹਨਾਂ ਨੇ ਤਾਂ ਕਦੇ ਨਹੀਂ ਇਹ ਚੀਜ਼ ਅਪਣਾਈ ਕਿ ਅਸੀਂ ਚੋਣਾਂ ਲੜ ਕੇ ਬਾਹਰ ਆ ਜਾਈਏ, ਉਹ ਕਿਹੜਾ ਅਪਣਾ ਨਹੀਂ ਸਕਦੇ ਸੀਗੇ।
ਨਹੀਂ, ਉਹ ਇਹ ਅੰਮ੍ਰਿਤਪਾਲ ਦਾ ਫੈਸਲਾ ਨਹੀਂ, ਇਹ ਤਾਂ ਲੋਕਾਂ ਦਾ ਫੈਸਲਾ ਜੀ। ਵੀ ਅੰਮ੍ਰਿਤਪਾਲ ਨੇ ਤਾਂ ਨਹੀਂ ਕਿਹਾ ਕਿ ਮੈਂ ਚੋਣਾਂ ਲੜ ਕੇ ਬਾਹਰ ਆ ਜਾਣਾ ਜਾਂ ਬਾਹਰ ਕੀ ਹੋਣਾ। ਇਹ ਮੇਰਾ ਖਿਆਲ ਹੈ ਕਿ ਜਿਹੜੇ ਸਵਾਲ ਹੈ, ਬਾਕੀ ਜਿਹੜੇ ਜੇ ਜਿਹੜੇ ਇਹ ਬੰਦੇ ਸਵਾਲ ਕਰਦੇ, ਇਹਨਾਂ ਇਹਨਾਂ ਨੂੰ ਵੀ ਉਹਨਾਂ ਨੂੰ ਤੇ ਜਗਤਾਰ ਸਿੰਘ ਹਵਾਰਾ ਨੂੰ ਚੋਣ ਲੜਾ ਕੇ ਲਿਆਉਣਾ ਚਾਹੀਦਾ ਇਸ ਬਾਹਰ।
ਹੂੰ
ਅਤੇ ਹੈਂ ਸਾਨੂੰ ਤਾਂ ਉਹਨਾਂ ਦੇ ਵਾਸਤੇ ਅਸੀਂ ਤਾਂ ਚਾਹੁੰਦੇ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਬਾਹਰ ਲਿਆਂਦਾ ਜਾਣਾ ਚਾਹੀਦਾ, ਉਹਨਾਂ ਦੇ ਨਾਂ 'ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ।
ਹੂੰ
ਹੈਂ ਇਹ ਇਹ ਇੰਨਾ ਚਿਰ ਇਹਨਾਂ ਦੀਆਂ ਸਰਕਾਰਾਂ ਵੀ ਰਹੀਆਂ, ਸਭ ਕੁਛ ਰਿਹਾ, ਉਸ ਟਾਈਮ 'ਤੇ ਤਾਂ ਉਹ ਬੰਦੀ ਸਿੰਘਾਂ ਵਾਸਤੇ ਯਾਦ ਨਹੀਂ ਆਈ। ਅੱਜ ਲੋਕਾਂ ਨੇ ਧੱਕ ਕੇ ਇਹਨਾਂ ਨੂੰ ਬਾਹਰ ਕਰ ਦਿੱਤਾ ਅਤੇ ਹੁਣ ਇਹਨਾਂ ਨੂੰ ਬੰਦੀ ਸਿੰਘ ਜਾਂ ਉਹਨਾਂ ਦਾ ਬੜੀ ਹਮਦਰਦੀ ਜਾਗ ਰਹੀ ਹੈ। ਮੇਰੇ ਖਿਆਲ ਹੈ ਕਿ ਲੋਕ ਹੁਣ ਸਾਰਾ ਕੁਝ ਸਮਝ ਰਹੇ ਆ ਕਿ ਕੌਣ ਕਿੰਨੇ ਕੁ ਹਮਦਰਦ ਹੈ ਤੁਸੀਂ ਬੰਦੀ ਸਿੰਘਾਂ ਦੇ ਆ, ਜਾਂ ਬੇਅਦਬੀ ਜੋ ਹੋ ਰਹੀ ਆ ਜਾਂ ਕਰਾਉਣ ਵਾਲਿਆਂ ਨਾਲ ਤੁਸੀਂ ਕਿੰਨਾ ਕੁ ਉਹਨਾਂ ਦਾ ਸਾਥ ਦਿੱਤਾ।
ਅਤੇ ਇਹ ਚੀਜ਼ ਹੈ ਕਿ ਬ- ਬੇਅਦਬੀ ਦਾ ਕੋਈ ਵੀ ਪਾਰਟੀ ਇਨਸਾਫ ਦੇਣ ਵਾਸਤੇ ਤਿਆਰ ਨਹੀਂ ਗੀ, ਕੋਈ ਬੰਦੀ ਸਿੰਘਾਂ ਦੀ ਗੱਲ ਕਰਨ ਵਾਸਤੇ ਤਿਆਰ ਨਹੀਂ, ਨਸ਼ਾ ਐਡਾ ਵੱਡਾ ਮੁੱਦਾ ਹੈ, ਉਹਦੇ ਵਾਸਤੇ ਕੋਈ ਬੋਲਣ ਵਾਸਤੇ ਤਿਆਰ ਨਹੀਂ।
ਉਹਦਾ ਨਸ਼ੇ ਤੇ ਵੀ ਸਵਾਲ ਉਠਾ ਰਹੇ ਆ ਤੁਹਾਡੇ ਤੇ, ਕਹਿੰਦੇ ਦਿਖਾਓ ਇੱਕ ਵੀ ਬੰਦਾ ਸਾਬਿਤ ਕਰੋ ਵੀ ਜਿਹਦਾ ਨਸ਼ਾ ਛੱਡਿਆ ਹੋਵੇ ਅੰਮ੍ਰਿਤਪਾਲ ਕਰਕੇ।
ਹਜ਼ਾਰਾਂ ਬੰਦੇ ਜੀ, ਹਜ਼ਾਰਾਂ ਬੰਦੇ, ਹਜ਼ਾਰਾਂ ਬੰਦਿਆਂ ਦੀ ਇੰਟਰਵਿਊ ਤੁਹਾਡੇ ਚੈਨਲਾਂ 'ਤੇ ਪਈਆਂ ਵਾ ਕਿ ਜਿਹੜੇ ਕਹਿੰਦੇ ਕਿ ਅਸੀਂ ਨਸ਼ਾ ਛੱਡਿਆ ਵਾ, ਗੁਰਸਿੱਖੀ ਧਾਰਨ ਕੀਤੀ ਆ।
ਹੂੰ। ਇੱਕ ਵੀਡੀਓ ਅੰਮ੍ਰਿਤਪਾਲ ਦਾ ਹੁਣ ਜ਼ਿਆਦਾਤਰ ਵਾਇਰਲ ਕੀਤਾ ਜਾ ਰਿਹਾ, ਜੋ ਪੁਰਾਣਾ ਵੀਡੀਓ, ਹਾਲਾਂਕਿ ਉਹ ਸਭ ਨੂੰ ਪਤਾ ਹੈਗਾ, ਜਿਹਦੇ ਵਿੱਚ ਉਹ ਕਲੀਨ ਸ਼ੇਪ ਸੀਗੇ, ਉਹਨਾਂ ਨੇ ਕੇਸ ਵੀ ਨਹੀਂ ਰੱਖੇ ਹੋਏ ਸੀਗੇ। ਉਹਨੂੰ ਲੈ ਕੇ ਵੀ ਜਿਹੜਾ ਤੰਜ ਕੱਸਿਆ ਜਾ ਰਿਹਾ ਕਿ ਯਾਰ ਇਹ ਬੰਦਾ ਤਾਂ ਮੋਨਾ ਸੀਗਾ, ਤੁਸੀਂ ਇਹ ਬੰਦਾ ਅਚਾਨਕ ਆ ਕੇ ਬਦਲ ਗਿਆ। ਇਸ ਤਰੀਕੇ ਦੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਜੀ ਕੋਈ ਬੰਦਾ ਅਗਰ ਸੁਧਰ ਜਾਂਦਾ ਜਾਂ ਵਾਪਸ ਆ ਜਾਂਦਾ ਆਪਣੇ ਮੁੱਖ ਧਾਰਾ 'ਚ, ਤੇ ਇਹ ਚੀਜ਼ ਹੈ ਕਿ ਇਹਦੇ 'ਤੇ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ। ਇਹ ਥੋੜ੍ਹੀ ਕਿ ਕੋਈ ਬੰਦਾ ਇਹ ਅੱਜ ਗਲਤ ਹੈ ਤੇ ਕੱਲ੍ਹ ਨੂੰ ਠੀਕ ਨਹੀਂ ਹੋ ਸਕਦਾ ਹੈਂ।
ਹੂੰ
ਚਲੋ ਬਾਕੀ ਸਾਡਾ ਪਰਿਵਾਰਕ ਪਿਛੋਕੜ ਇਹੋ ਇੱਦਾਂ ਦਾ ਹੀ ਧਾਰਮਿਕ ਬਿਰਤੀ ਦੇ ਸਾਡਾ ਪਰਿਵਾਰ ਸੀਗਾ। ਕਿਸੇ ਵੇਲੇ ਨੌਜਵਾਨ ਭਟਕ ਜਾਂਦੇ ਆਪਣੇ ਰਸਤੇ ਤੋਂ, ਅਤੇ ਜੇ ਉਹ ਵਾਪਸ ਆਪਣੇ ਗੁਰਸਿੱਖੀ 'ਚ ਆ ਕੇ ਉਹ ਆਪਣੇ ਗੁਰ ਆਪਣੇ ਲੋਕਾਂ ਦਾ ਦੁੱਖ ਦਰਦ ਲੈ ਕੇ ਉਹਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਕੇ ਸਿੱਖੀ ਨਾਲ ਜੋੜਦਾ, ਅਤੇ ਮੇਰੇ ਖਿਆਲ ਇਹ ਜਿਹੜੇ ਕੰਮ ਇਹਨਾਂ ਇਹਨਾਂ ਦੇ ਕਰਨ ਵਾਲੇ ਸੀਗੇ, ਸ਼੍ਰੋਮਣੀ ਕਮੇਟੀ ਦੇ ਕਰਨ ਵਾਲੇ ਸੀ, ਇਹਨਾਂ ਲੀਡਰਾਂ ਦੇ ਕਰਨ ਵਾਲੇ ਸੀ, ਉਹ ਇਹਨਾਂ ਨਹੀਂ ਕੀਤੀ, ਆਪਣੀ ਜ਼ਿੰਮੇਵਾਰੀ ਨਿਭਾਈ।
ਹੂੰ
ਅਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਉਹ ਜਿਹੜੀ ਸਪੇਸ ਖਾਲੀ ਸੀ ਉਹ ਉਹਨਾਂ ਨੇ ਪੂਰੀ ਕੀਤੀ ਅਤੇ ਨੌਜਵਾਨਾਂ ਦਾ ਉਹਨੂੰ ਬਹੁਤ ਅੱਛਾ ਬਹੁਤ ਹੱਦ ਤੱਕ ਪਿਆਰ ਮਿਲਿਆ।
ਹੂੰ
ਅਤੇ ਉਹ ਉਹਦੇ ਅੱਜ ਵੀ ਉਹ ਨੌਜਵਾਨ ਉਹਨਾਂ ਵਾਸਤੇ ਬਹੁਤ ਪਿਆਰ ਆ, ਉਹਨਾਂ ਵਾਸਤੇ ਉਹ ਹੀਰੋ ਆ ਬਹੁਤ। ਕਿ ਤੁਸੀਂ ਦੇਖਦੇ ਆ ਸੰਗਤਾਂ 'ਚ ਕਿੰਨਾ ਪਿਆਰ ਉਤਸ਼ਾਹ ਵਾ।
ਇੱਕ ਕਦੇ ਇਸ ਗੱਲ ਦਾ ਗਿਲਾ ਸ਼ਿਕਵਾ ਤਾਂ ਨਹੀਂ ਹੋਇਆ? ਬਹੁਤ ਸਾਰੇ ਵੱਡੇ ਪੰਥ ਦੇ ਜਥੇਦਾਰ ਨੇ, ਵੱਡੇ ਲੀਡਰ ਨੇ, ਪ੍ਰਚਾਰਕ ਨੇ, ਉਹ ਚੋਣ ਪ੍ਰਚਾਰ 'ਚ ਨਜ਼ਰ ਨਹੀਂ ਆ ਰਹੇ। ਹਾਲਾਂਕਿ ਉਹ ਜੇ ਆਮ ਅਸੀਂ ਉਹਨਾਂ ਦੀਆਂ ਦੇਖਦੇ ਹਾਂ, ਪ੍ਰਚਾਰ ਸੁਣਦੇ ਹਾਂ ਤਾਂ ਜਾਂ ਇੰਟਰਵਿਊਆਂ ਸੁਣੀਏ ਜਾਂ ਕੋਈ ਵੀ ਬਿਆਨ ਸੁਣੀਏ, ਉਹਦੇ ਵਿੱਚ ਹਮੇਸ਼ਾ ਉਹ ਪੰਥ ਦੀ ਗੱਲ ਕਰਦੇ ਨੇ। ਜਾਂ ਆਪਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰ ਲਈ ਜਾਵੇ ਤਾਂ ਉਹ ਖੁੱਲ੍ਹ ਕੇ ਬੋਲੇ ਸੀ ਜਦੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੋਈ ਹੈ, ਉਹ ਪ੍ਰਚਾਰ 'ਚ ਨਜ਼ਰ ਨਹੀਂ ਆ ਰਹੇ। ਗੱਲਬਾਤ ਹੋਈ ਉਹਨਾਂ ਨਾਲ ਕੋਈ?
ਨਹੀਂ, ਉਹ ਜਿਹੜੇ ਵੱਡੇ ਅਹੁਦਿਆਂ 'ਤੇ ਬੈਠੇ ਉਹ ਨਿਰਪੱਖ ਬੰਦੇ ਹੋਣੇ ਚਾਹੀਦੇ। ਮੈਂ ਸੋਚਦਾ ਉਹਨਾਂ ਨੂੰ ਕਿਸੇ ਵੀ ਇੱਕ ਧਿਰ ਦੇ ਤੇ ਉਹ ਹੈ ਨਹੀਂ ਗੇ, ਉਹ ਸਾਰੇ ਪੰਥ ਦੇ ਨੁਮਾਇੰਦੇ ਆ ਅਤੇ ਉਹਨਾਂ ਨੂੰ ਉਹਨਾਂ ਵਾਸਤੇ ਜਿੰਨੇ ਪੰਜਾਬ ਦੇ ਸਾਰੇ ਕੈਂਡੀਡੇਟ ਸਾਰੇ ਉਹਨਾਂ ਵਾਸਤੇ ਇੱਕੋ ਜਿਹੇ ਆ। ਇਸ ਕਰਕੇ ਉਹ ਸਾਨੂੰ ਉਹਨਾਂ 'ਤੇ ਕੋਈ ਗਿਲਾ ਨਹੀਂ ਗਾ ਕਿ ਉਹ ਡਾਇਰੈਕਟਲੀ ਇਹ ਪ੍ਰਚਾਰ 'ਚ ਇਨਵੋਲਵ ਹੋਣ, ਕਿਸੇ ਦੇ ਇਲਜ਼ਾਮਬਾਜ਼ੀ 'ਚ ਪੈਣ। ਉਹਨਾਂ ਨੂੰ ਉਹ ਜਿਹੜੀ ਉਹਨਾਂ ਦਾ ਰੁਤਬਾ ਉਹਦੇ ਹਿਸਾਬ ਨਾਲ ਉਹ ਉਹਨਾਂ ਨੂੰ ਉਹ ਬਰਕਰਾਰ ਰੱਖਣਾ ਚਾਹੀਦਾ।
ਬਾਪੂ ਜੀ, ਆਖਰੀ ਸਵਾਲ ਲਵਾਂਗਾ, ਤੁਹਾਡੇ ਕੋਲ ਵੀ ਸੀ I D ਹੋਣੀ ਆ ਨਾ, ਤੁਹਾਨੂੰ ਵੀ ਰਿਪੋਰਟ ਰਿਪਾਰਟ ਆਈ? ਲਾਲਜੀਤ ਭੁੱਲਰ ਕਹਿੰਦੇ ਪੰਜਾਹ ਹਜ਼ਾਰ ਵੋਟ ਹੀ ਪੈਣੀ ਆ ਅੰਮ੍ਰਿਤਪਾਲ ਨੂੰ, ਮੈਨੂੰ ਵੱਧ ਵੋਟਾਂ ਪੈਣਗੀਆਂ। ਉਧਰ ਕੁਲਵੀਰ ਜੀਰਾ ਕਹੀ ਜਾਂਦੇ ਆ ਮੈਨੂੰ ਸੀ I D ਵਾਲਿਆਂ ਨੇ ਰਿਪੋਰਟ ਦਿੱਤੀ ਆ। ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਨੂੰ ਤਾਂ ਵਧਾਈ ਦੇ ਕੇ ਸੀ I D ਵਾਲੇ ਆ ਕੇ ਵੀ ਭਾਈ ਵਲਟੋਹਾ ਸਾਹਿਬ ਤੁਸੀਂ ਤਾਂ ਜਿੱਤੇ ਪਏ ਹੋ।
ਨਹੀਂ, ਇਹ ਤੇ ਇਹ ਤੇ ਫੈਸਲਾ ਸੰਗਤਾਂ ਨੇ ਕਰਨਾ। ਇੱਕ ਜੂਨ ਨੂੰ ਫੈਸਲਾ ਹੋ ਜਾਣਾ, ਚਾਰ ਜੂਨ ਨੂੰ ਰਿਜ਼ਲਟ ਆ ਜਾਣਾ, ਅਤੇ ਉਦੋਂ ਪਹਿਲਾਂ ਤਾਂ ਕਿਹਨੂੰ ਕਿੰਨੀਆਂ ਪੈਂਦੀਆਂ ਇਹ ਤਾਂ ਹੁਣ ਸਮਾਂ ਦੱਸੂਗਾ ਨਾ।
ਹੂੰ ਹੂੰ
ਆਪਣੇ ਆਪ ਦਾਅਵਾ ਕਰਨ ਦੀ ਤਾਂ ਮੇਰਾ ਖਿਆਲ ਹੈ ਕਿ ਜਿੱਦਾਂ ਦਾ ਹੁਣ ਉਤਸ਼ਾਹ ਵਾ, ਮੈਨੂੰ ਤਾਂ ਲੱਗਦਾ ਕਿ ਮੋਰਚਾ ਤਾਂ ਫਤਿਹ ਹੀ ਹੈ, ਬਹੁਤ ਵੱਡੀ ਲੀਡ ਨਾਲ ਅੰਮ੍ਰਿਤਪਾਲ ਜਿੱਤੂਗਾ।
ਹੂੰ
ਬਾਕੀ ਚਲੋ ਚਾਰ ਤਰੀਕ ਨੂੰ ਸਾਰਾ ਸਭ ਸਭ ਕੁਝ ਸਾਹਮਣੇ ਆ ਜਾਣਾ, ਉਦੋਂ ਪਹਿਲਾਂ ਕੋਈ ਵੱਡ
ਇੱਕ ਜੂਨ ਦਾ ਜ਼ਿਕਰ ਹੋਇਆ ਨਾ, ਇੱਕ ਜੂਨ ਨੂੰ ਲੈ ਕੇ ਆਪਾਂ ਨੂੰ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਖਿਆਲ ਆਉਂਦਾ ਗਾ। ਇੱਕ ਜੂਨ ਅਸੀਂ ਦੇਖਿਆ ਕਿ ਜੋ ਹੋਇਆ ਜੂਨ ਮਹੀਨੇ ਦੇ ਅੰਦਰ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਉਹੀ ਤਰੀਕ ਰੱਖੀ ਗਈ। ਲੱਗਦਾ ਪੰਥਕ ਵੋਟ ਦੇ ਉੱਤੇ, ਪੰਥਕ ਹਲਕੇ ਦੇ ਉੱਤੇ ਉਸ ਚੀਜ਼ ਦਾ ਵੀ ਫਰਕ ਪਵੇਗਾ, ਦੂਜੀਆਂ ਪਾਰਟੀਆਂ ਨੂੰ ਉਸ ਚੀਜ਼ ਦਾ ਨੁਕਸਾਨ ਹੋਊਗਾ ਉਸ ਚੀਜ਼?
ਨਹੀਂ, ਇਹ ਚੀਜ਼ ਹੈ ਕਿ ਜੇ ਤੇ ਜਿਹੜੇ ਤੇ ਬੰਦੇ ਇਸ ਚੀਜ਼ 'ਤੇ ਰੋਟੀਆਂ ਸੇਕਦੇ ਰਹੇ ਕਿ ਇਹ ਚੀਜ਼ ਕਰਨ ਕਰਨ ਕਰਾਉਣ ਵਾਲਿਆਂ 'ਚ ਵੀ ਉਹਨਾਂ ਦਾ ਹੱਥ ਸੀਗਾ, ਫਿਰ ਉਹ ਜਦੋਂ ਖਾਲੀ ਆਹ ਦਿਨ ਆਉਂਦੇ ਉਦੋਂ ਹੀ ਚੇਤੇ ਆਉਂਦਾ, ਓਨਾ ਚਿਰ ਤੇ ਉਹ ਉਸ ਚੀਜ਼ ਦੇ ਬਾਰੇ 'ਚ ਕੁਛ ਭੁੱਲ ਭੁਲਾ ਜਾਂਦੇ ਆ।
ਹੂੰ
ਅਤੇ ਇਸ ਕੌਮ ਕੌਮ ਦੇ ਮਨਾਂ 'ਚ ਇਸ ਚੀਜ਼ ਦਾ ਬਹੁਤ ਵੱਡਾ ਦਰਦ ਹੈ ਕਿ ਸਾਡੇ 'ਤੇ ਉਸ ਟਾਈਮ 'ਤੇ ਬਹੁਤ ਸਾਡੇ ਪਾਕ ਪਵਿੱਤਰ ਸਥਾਨ ਨੂੰ ਢਹਿ ਢੇਰੀ ਕੀਤਾ ਗਿਆ। ਦੂਜਾ ਫਿਰ ਉਹ ਉਦੋਂ ਬਾਅਦ 'ਚ ਸਾਡੇ ਹਜ਼ਾਰਾਂ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਅਤੇ ਇਸ ਚੀਜ਼ ਦਾ ਕੌਮ ਦੇ ਮਨ 'ਚ ਦਰਦ ਹੈ ਅਤੇ ਉਹ ਨਾ ਭੁੱਲਣ ਯੋਗ ਆ ਨਾ ਬਖਸ਼ਣ ਯੋਗ ਇਹ ਜਿਹੜੀਆਂ ਚੀਜ਼ਾਂ ਹੋਈਆਂ ਸਾਡੇ ਨਾਲ। ਅਤੇ ਇਹ ਚੀਜ਼ ਇਹ ਇਹ ਚੀਜ਼ ਦਾ ਅਸਰ ਤੇ ਹੋਣਾ ਕੁਦਰਤੀ ਹੈ ਕਿ ਜਿਹੜੇ ਕੋਈ ਗੌਰਮੈਂਟ ਦੇ ਖਿਲਾਫ, ਸੈਂਟਰ ਗੌਰਮੈਂਟ ਦੇ ਜਾਂ ਉਸ ਟਾਈਮ ਦੇ ਜਿਹੜੇ ਲੀਡਰਾਂ ਦਾ ਜਿਹੜਾ ਇਨਵੋਲਵਮੈਂਟ ਸੀ, ਉਹਨਾਂ ਦੇ ਖਿਲਾਫ ਤਾਂ ਗੁੱਸਾ ਹੈ ਹੀ ਹੈ ਕੌਮ 'ਚ।
ਤੁਸੀਂ ਸਰਬਜੀਤ ਖਾਲਸਾ ਦੇ ਹੱਕ 'ਚ ਵੀ ਪ੍ਰਚਾਰ ਕਰਨ ਜਾਂਦੇ ਆ, ਮਾਤਾ ਜੀ ਜਾਂਦੇ ਨੇ। ਸਰਬਜੀਤ ਸਿੰਘ ਖਾਲਸਾ ਬਾਰੇ ਕੀ ਕਹਿਣਾ ਚਾਹੋਗੇ? ਉਹ ਵੀ ਬਹੁਤ ਵੱਡੀ ਕੁਰਬਾਨੀ ਉਹਨਾਂ ਦੇ ਪਰਿਵਾਰ ਦੀ ਹੈਗੀ ਆ, ਪ੍ਰਚਾਰ ਕਰਨ ਗਏ ਹੋ, ਲੋਕਾਂ ਦੀ ਕਹਿੰਦੇ ਹਵਾ ਬਦਲ ਗਈ ਉੱਥੇ।
ਨਹੀਂ, ਅਸੀਂ ਤਾਂ ਕਹਿੰਦੇ ਕਿ ਜਿਹੜੇ ਉਹਨਾਂ ਦੇ ਉਹਨਾਂ ਦੇ ਇੱਕ ਉਹਨਾਂ ਨੇ ਵੀ ਅਕਾਲ ਤਖਤ ਜੋ ਜਿਹੜੇ ਸੇ ਹਕੂਮਤ ਨੇ ਜਿਹੜੀ ਢਹਿ ਢੇਰੀ ਕੀਤਾ ਸੀ, ਉਹਦੇ ਉਹਨਾਂ ਨੇ ਉਹਨਾਂ ਦੇ ਮਨ 'ਚ ਰੋਸ ਸੀ, ਉਹਦਾ ਉਹਨਾਂ ਨੇ ਬਦਲਾ ਲੈ ਕੇ ਸਿੱਖ ਸਿੱਖ ਕੌਮ ਦਾ ਸਿਰ ਉੱਚਾ ਕੀਤਾ। ਇਸ ਕਰਕੇ ਉਹਨਾਂ ਦੀ ਕੁਰਬਾਨੀ ਨੂੰ ਸਿਜਦਾ ਵਾ ਅਤੇ ਇਸ ਕਰਕੇ ਜੇ ਉਹਨਾਂ ਦੀ ਸਪੋਰਟ ਕਰਨੀ ਤੇ ਅੱਜ ਵੀ ਅਪੀਲ ਕਰਦੇ ਕਿ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ। ਉਹਨਾਂ ਨੂੰ ਬਹੁਤ ਜੇ ਉਹਨਾਂ ਦੀ ਕੁਰਬਾਨੀ ਦਾ ਮੁੱਲ ਤਾਰਿਆ ਨਹੀਂ ਜਾ ਸਕਦਾ ਕੌਮ ਕੋ।
ਜੀ ਬਹੁਤ ਬਹੁਤ ਸ਼ੁਕਰੀਆ ਬਾਪੂ ਜੀ। ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਤੁਹਾਨੂੰ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਜਿਹੜਾ ਮੋਰਚੇ ਦੀ ਤੁਸੀਂ ਲੜਾਈ ਲੜ ਰਹੇ ਹੋ, ਉਹ ਲੜਾਈ ਦੇ ਵਿੱਚ ਵੀ ਤੁਹਾਨੂੰ ਪਰਮਾਤਮਾ ਜ਼ਰੂਰ ਜਿਹੜਾ ਫਤਿਹ ਦਿਵਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ,
ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ, ਤੁਸੀਂ ਵੀ ਸਾਡੇ ਮੀਡੀਆ ਵਾਲੇ ਸਾਡੀ ਆਵਾਜ਼ ਦੂਰ ਤੱਕ ਪਹੁੰਚਾਉਂਦੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ Amr/itp/al ਦੇ ਪਿਤਾ ਸਾਡੇ ਨਾਲ ਇਸ ਵਕਤ ਖਾਸ ਮੁਲਾਕਾਤ ਦੇ ਵਿੱਚ ਮੌਜੂਦ ਸੀਗੇ।